ਪਰ ਇਹਨਾਂ ਨੇ ਦੁਬਾਰਾ ਅਕਾਲੀ ਦਲ ਨੂੰ ਖਤਮ ਕਰਨ ਤੇ ਤੁਲੇ ਹੋਏ ਆ। ਇਹਨਾਂ ਨੇ ਫਿਰ ਉਹੀ ਜੋ ਬੀਬੀ ਖਾਲੜਾ ਦੇ ਟਾਈਮ ਤੇ ਗਲਤੀ ਕੀਤੀ, ਉਹੀ ਹੁਣ ਕਰ ਰਹੇ ਆ। ਬਾਕੀ 12 ਸੀਟਾਂ ਤੇ ਲੜ ਰਹੇ ਸੀ, ਇੱਕ ਸੀਟ ਛੱਡ ਵੀ ਦਿੰਦੇ ਤੇ ਕੁਝ ਫਰਕ ਨਹੀਂ ਸੀ ਪੈਂਦਾ, ਇੱਕ ਇਹਨਾਂ ਦੀ ਵੀ ਸਾਖ ਬਚ ਜਾਂਦੀ। ਇਹ ਗਲਤੀ ਦਰ ਗਲਤੀ ਕਰਕੇ ਇਹ ਅਕਾਲੀ ਦਲ ਨੂੰ ਖਤਮ ਕਰਨਾ ਚਾਹ ਰਹੇ।
ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੀ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਹੈ ਅਤੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੋਂ ਚੋਣਾਂ ਵਿੱਚ ਹਮਾਇਤ ਮੰਗੀ ਹੈ। ਉਧਰ ਅੰਮ੍ਰਿਤਪਾਲ ਸਿੰਘ ਵੱਲੋਂ ਵੀ ਸ਼੍ਰੀ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦਾ ਐਲਾਨ ਕੀਤਾ ਗਿਆ ਹੈ, ਜਿਸ ਕਾਰਨ ਪਰਿਵਾਰ ਨੇ ਵਲਟੋਹਾ ਨੂੰ ਹਮਾਇਤ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਅੰਮ੍ਰਿਤਪਾਲ ਸਿੰਘ ਦੇ ਪਿਤਾ ਮੁਤਾਬਕ ਅਕਾਲੀ ਦਲ ਉਹੀ ਗਲਤੀ ਮੁੜ ਤੋਂ ਦੁਹਰਾ ਰਿਹਾ ਹੈ, ਜਿਹੜੀ ਗਲਤੀ ਉਹਨਾਂ ਨੇ ਬੀਬੀ ਖਾਲੜਾ ਦੇ ਚੋਣ ਲੜਨ ਸਮੇਂ ਕੀਤੀ ਸੀ।
ਇਹ ਕੱਲ ਸਾਨੂੰ ਪਤਾ ਲੱਗਾ, ਸਾਨੂੰ ਉਮੀਦ ਸੀ ਕਿ ਸ਼ਾਇਦ ਅਕਾਲੀ ਦਲ ਪੁਰਾਣੀਆਂ ਗਲਤੀਆਂ ਤੋਂ ਸਬਕ ਸਿੱਖ ਕੇ ਤੇ ਇਸ ਸੀਟ ਤੇ, ਇੱਕ ਪੰਥਕ ਸੀਟ ਤੇ ਇੱਕ ਭਾਈ ਸਾਹਿਬ ਦੇ ਖਿਲਾਫ ਨਹੀਂ ਇਹ ਉਤਾਰਨਗੇ, ਜਿੱਦਾਂ ਬੀਬੀ ਖਾਲੜਾ ਵਾਲੀ ਗਲਤੀ ਨਹੀਂ ਕਰਨਗੇ। ਪਰ ਇਹਨਾਂ ਨੇ ਦੁਬਾਰਾ ਅਕਾਲੀ ਦਲ ਨੂੰ ਖਤਮ ਕਰਨ ਤੇ ਤੁਲੇ ਹੋਏ ਆ। ਇਹਨਾਂ ਨੇ ਫਿਰ ਉਹੀ ਜੋ ਬੀਬੀ ਖਾਲੜਾ ਦੇ ਟਾਈਮ ਤੇ ਗਲਤੀ ਕੀਤੀ, ਉਹੀ ਹੁਣ ਕਰ ਰਹੇ ਆ। ਤੇ ਇਸ ਕਰਕੇ ਲੋਕਾਂ ਦੀ ਆਵਾਜ਼ ਸੀ, ਲੋਕ ਇਹਨਾਂ ਨੂੰ ਬਹੁਤ ਲਾਹਨਤਾਂ ਪਾ ਰਹੇ ਸੀ ਤੇ ਉਹ ਲਾਹਨਤਾਂ ਦੇ ਕਰਕੇ ਇਹ ਸਵੇਰੇ ਰਾਤ ਵੀ ਸਾਨੂੰ ਫੋਨ ਆਉਂਦੇ ਰਹੇ ਵੀ ਤੁਸੀਂ ਮੈਨੂੰ ਮਿਲੋ, ਮਿਲੋ। ਅਸੀਂ ਕਿਹਾ ਮਿਲਣ ਦੀ ਲੋੜ ਆ ਤੇ ਇੱਥੇ ਮਿਲ ਸਕਦੇ ਤੁਸੀਂ। ਉਹ ਸਵੇਰੇ ਆਏ ਤੇ ਸਵੇਰੇ ਆ ਕੇ ਕਹਿੰਦੇ ਸੀ ਕਿ ਮੈਨੂੰ ਲੋਕ ਬਹੁਤ ਬੁਰਾ ਭਲਾ ਕਹਿ ਰਹੇ, ਤੇ ਤੁਸੀਂ ਕਹੋ। ਅਸੀਂ ਕਿਹਾ ਅਸੀਂ ਤਾਂ ਕੁਝ ਨਹੀਂ ਕਹਿ ਰਹੇ, ਇਹ ਲੋਕਾਂ ਦਾ ਫੈਸਲਾ, ਲੋਕੀ ਜੋ ਜਿੱਦਾਂ ਦਾ ਕੋਈ ਕਰਮ ਕਰੂਗਾ ਉਹੋ ਜਿਹਾ ਹੀ ਲੋਕਾਂ ਦਾ ਪ੍ਰਤੀਕਰਮ ਹੋਊਗਾ। ਇਸ ਕਰਕੇ ਇਹ ਅਸੀਂ ਵੀ ਹੁਣ ਮੈਦਾਨ 'ਚ ਆ ਤੇ ਉਹ ਵੀ ਆ। ਇਹ ਸਾਡੀ ਕੋਈ ਸਹਿਮਤੀ ਨਹੀਂ ਗੀ ਵੀ ਅਸੀਂ ਕਿਸੇ ਨੂੰ ਸਮਰਥਨ ਦੇ ਰਹੇ ਹਾਂ। ਅਸੀਂ ਆਪ ਲੜ ਰਹੇ ਹਾਂ, ਅਸੀਂ ਸਮਰਥਨ ਮੰਗ ਰਹੇ ਹਾਂ ਕਿ ਵੀ ਸਾਰੀਆਂ ਜੋ ਕਿਸਾਨ ਜਥੇਬੰਦੀਆਂ, ਕੋਈ ਧਾਰਮਿਕ ਜਥੇਬੰਦੀਆਂ, ਕਿ ਸਾਡਾ ਸਮਰਥਨ ਕਰੋ। ਹੈਂ, ਇੱਕ ਇਹ ਭਾਈ ਸਾਹਿਬ ਵੀ ਇੱਕ ਪੰਥਕ ਚਿਹਰਾ ਵਾ, ਪੰਥ ਦੀ ਗੱਲ ਕੀਤੀ ਉਹਨਾਂ ਡਟ ਕੇ, ਔਰ ਲੋਕਾਂ ਨੂੰ ਵੀ ਪਤਾ ਕਿ ਉਹ ਅਗਰ ਪਾਰਲੀਮੈਂਟ ਜਾਂਦੇ ਤਾਂ ਸਾਰੇ ਮੁੱਦਿਆਂ ਤੇ ਬੇਬਾਕੀ ਨਾਲ ਗੱਲ ਕਰ ਸਕਦੇ। ਤੇ ਇਸ ਕਰਕੇ ਸਾਡੀ ਕੋਈ ਕਿਸੇ ਵੀ ਪਾਰਟੀ ਨਾਲ ਇਦਾਂ ਦੀ ਸਹਿਮਤੀ ਨਹੀਂ ਕਿ ਅਸੀਂ ਉਹਦਾ ਸਮਰਥਨ ਕਰਾਂਗੇ, ਕਿਉਂਕਿ ਅਸੀਂ ਖੁਦ ਲੜ ਰਹੇ ਹਾਂ ਕਿ ਤਾਂ ਦੂਜੇ ਦਾ ਸਮਰਥਨ ਕਿੱਦਾਂ ਕਰਾਂਗੇ।
ਉਧਰ ਵਲਟੋਹਾ ਨੇ ਇਸ ਮੁਲਾਕਾਤ ਤੋਂ ਬਾਅਦ Facebook ਤੇ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਵਿੱਚ ਉਹਨਾਂ ਲਿਖਿਆ ਕਿ ਅੱਜ ਤੜਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਰਿਵਾਰ, ਉਹਨਾਂ ਦੇ ਮਾਤਾ ਜੀ ਬੀਬੀ ਬਲਵਿੰਦਰ ਕੌਰ, ਪਿਤਾ ਸਰਦਾਰ ਤਰਸੇਮ ਸਿੰਘ ਅਤੇ ਉਹਨਾਂ ਦੇ ਚਾਚਾ ਜੀ ਨਾਲ ਵਿਰਾਸਤੀ ਮਾਰਗ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਚੱਲ ਰਹੇ ਧਰਨੇ ਵਾਲੇ ਸਥਾਨ ਤੇ ਜਾ ਕੇ ਮੁਲਾਕਾਤ ਕੀਤੀ। ਸਰਦਾਰ ਵਲਟੋਹਾ ਨੇ ਪਰਿਵਾਰ ਨਾਲ ਮੌਜੂਦਾ ਲੋਕ ਸਭਾ ਚੋਣਾਂ ਬਾਰੇ ਵਿਚਾਰ ਚਰਚਾਵਾਂ ਕੀਤੀਆਂ। ਮੁਲਾਕਾਤ ਬੜੇ ਹੀ ਵਧੀਆ ਮਾਹੌਲ 'ਚ ਹੋਈ। ਸਰਦਾਰ ਵਲਟੋਹਾ ਨੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਮੌਜੂਦਾ ਚੋਣਾਂ ਵਿੱਚ ਸਹਿਯੋਗ ਦੇਣ ਸੰਬੰਧੀ ਵੀ ਬੇਨਤੀ ਕੀਤੀ, ਜਦਕਿ ਅੰਮ੍ਰਿਤਪਾਲ ਦੇ ਪਿਤਾ ਨੇ ਕਿਹਾ ਕਿ ਅਕਾਲੀ ਦਲ ਪੰਥਕ ਵੋਟ ਵੰਡਣ ਦਾ ਕੰਮ ਕਰ ਰਿਹਾ ਹੈ।
ਪਹਿਲਾਂ ਵੀ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ, ਤੇ ਇਹ ਬਾਕੀ ਅਸੀਂ ਤੇ 4 ਦਿਨ ਤੋਂ ਖੜੇ ਆ, ਉਹ ਬਾਅਦ ਚ ਉਹ ਖੜੇ ਆ।
ਉਹ ਕਹਿੰਦੇ ਅਕਾਲੀ ਦਲ ਦੀ ਪਹਿਲਾਂ ਸੀਟ ਐਲਾਨ ਹੋਈ ਹੈ।
ਭਾਈ, ਤੁਹਾਨੂੰ ਲੱਗਦਾ ਕਿ ਇਹਦੇ ਨਾਲ ਹੁਣ ਜਿਹੜੀ ਪੰਥਕ ਵੋਟ ਹੈ ਵੰਡੀ ਜਾਊਗੀ, ਨੁਕਸਾਨ ਹੋ ਸਕਦਾ ਹੈ?
ਨਹੀਂ, ਇਹ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਹੈ, ਪੰਥ ਦਾ ਨੁਕਸਾਨ ਕਰਨਾ, ਇਹ ਤੇ ਵੋਟ ਤੇ ਵੰਡੀ ਜਾਊਗੀ, ਪਰ ਇਹ ਤੇ ਅਕਾਲੀ ਦਲ ਨੂੰ ਇਹ ਫੈਸਲਾ ਲੈਣਾ ਚਾਹੀਦਾ ਸੀ ਕਿ ਇੱਕ ਜਾਂ ਸਿੱਖ ਹਿੱਤਾਂ 'ਚ ਜਾਂ ਪੰਜਾਬ ਦੇ ਹਿੱਤਾਂ 'ਚ ਇਹ ਚੀਜ਼ ਉਹਨਾਂ ਨੂੰ ਸੋਚ ਕੇ ਫੈਸਲਾ ਲੈਣਾ ਚਾਹੀਦਾ ਹੈ ਕਿ ਉਹ ਇਹ ਸੀਟ, ਬਾਕੀ 12 ਸੀਟਾਂ ਤੇ ਲੜ ਰਹੇ ਸੀ, ਇੱਕ ਸੀਟ ਛੱਡ ਵੀ ਦਿੰਦੇ ਤੇ ਕੁਝ ਫਰਕ ਨਹੀਂ ਸੀ ਪੈਂਦਾ, ਇੱਕ ਇਹਨਾਂ ਦੀ ਵੀ ਸ਼ਾਖ ਬਚ ਜਾਂਦੀ। ਇਹ ਗਲਤੀ ਦਰ ਗਲਤੀ ਕਰਕੇ ਇਹ ਅਕਾਲੀ ਦਲ ਨੂੰ ਖਤਮ ਕਰਨਾ ਚਾਹ ਰਹੇ।
ਪਰ ਵਿਰਸਾ ਸਿੰਘ ਦੀ ਤੁਹਾਡੇ ਨਾਲ ਮੁਲਾਕਾਤ ਹੋਈ ਹੈ, ਕੀ ਚਰਚਾਵਾਂ ਹੋਈਆਂ ਜਿਹੜੀ ਸਵੇਰ ਦੀ ਮੁਲਾਕਾਤ ਹੋਈ ਹੈ?
ਚਰਚਾਵਾਂ ਕੁਛ ਨਹੀਂ ਹੋਈਆਂ ਜੀ, ਉਹ ਆਪਣਾ ਸਪਸ਼ਟੀਕਰਨ ਜੀ, ਮੇਰੀ ਉਹਦੇ ਨਾਲ ਗੱਲ ਸੀ, ਅਸੀਂ ਕਿਹਾ ਸਾਡੇ ਨਾਲ ਤਾਂ ਤੁਸੀਂ ਮਿਲੇ ਨਹੀਂ, ਨਾ ਅਸੀਂ ਤੁਹਾਨੂੰ ਕੋਈ ਸਹਿਮਤੀ ਦਿੱਤੀ ਆ, ਹੈਂ, ਤੇ ਜੇ ਸਾਡੇ ਤੋਂ ਕੋਈ ਤੁਸੀਂ ਮਿਲੇ ਹੋ ਦੱਸੋ।
ਹੁਣ ਆਪਣਾ ਫੈਸਲਾ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜਨਗੇ?
ਚੋਣ ਡਟ ਕੇ ਚੋਣ ਲੜਨਗੇ ਜੀ, ਲੋਕਾਂ ਦਾ ਬਹੁਤ ਸਮਰਥਨ ਹੈ ਸਾਨੂੰ, ਸਾਨੂੰ ਇੱਕ ਗੁਰੂ ਤੇ ਪੂਰਾ ਭਰੋਸਾ ਵਾ। ਅਸੀਂ ਕੱਲ੍ਹ ਤੋਂ ਕੈਂਪੇਨ ਵੀ ਸ਼ੁਰੂ ਕਰਨ ਜਾ ਰਹੇ ਹਾਂ ਤੇ ਇਸ ਕਰਕੇ ਅਸੀਂ ਮਾਨ ਸਾਹਿਬ ਦਾ, ਹੋਰ ਜਿੰਨੀਆਂ ਜਥੇਬੰਦੀਆਂ ਸਾਨੂੰ ਸਮਰਥਨ ਕਰ ਰਹੀਆਂ।
ਸੰਗਤ ਨੂੰ ਕੋਈ ਅਪੀਲ, ਸੰਗਤ ਨੂੰ ਕੋਈ ਮੈਸੇਜ?
ਸੰਗਤ ਨੂੰ, ਖਡੂਰ ਸਾਹਿਬ ਦੀ ਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ?
ਸੰਤ ਦੀ, ਖਡੂਰ ਸਾਹਿਬ ਦੀ ਸੰਗਤ ਨੂੰ ਕਿ ਪੂਰੀ ਪੰਜਾਬ ਦੀ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇੱਕ ਇਹ ਪੰਜਾਬ ਦੇ ਲੋਕਾਂ ਦੀ ਅਣਖ ਦਾ, ਆਬਰੂ ਦਾ ਇਹ ਸਵਾਲ ਆ, ਇਹਦੇ ਵਾਸਤੇ ਤੁਸੀਂ ਤਕੜੇ ਹੋ ਕੇ ਸਾਰੇ ਜਾਣੇ ਸਮਰਥਨ ਦਿਓ ਤੇ ਇਸ ਕਰਕੇ ਅਸੀਂ ਉਹਨਾਂ ਦਾ ਧੰਨਵਾਦੀ ਹਾਂ।
ਵਿਰਸਾ ਸਿੰਘ ਨੂੰ ਤੁਸੀਂ ਕੋਈ ਸਲਾਹ ਦੇਣਾ ਚਾਹੋਗੇ ਜੀ?
ਵਿਰਸਾ ਸਿੰਘ ਨੂੰ ਤੇ ਅਸੀਂ ਸਲਾਹ ਦੇਣੀ ਚਾਹੁੰਦੇ ਹਾਂ ਕਿ ਪੰਥਕ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਇਹ ਫੈਸਲੇ ਤੇ ਆਪਣੇ ਤੇ ਫਿਰ ਦੁਬਾਰਾ ਗੌਰ ਕਰਨੀ ਚਾਹੀਦੀ।
ਜ਼ਿਕਰਯੋਗ ਹੈ ਕਿ ਖਡੂਰ ਸਾਹਿਬ ਪੰਜਾਬ ਦੀ ਪੰਥਕ ਸੀਟ ਹੈ, ਜਿੱਥੋਂ ਕਿ ਡਿਬਰੂਗੜ੍ਹ ਜੇਲ੍ਹ 'ਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਨੇ ਚੋਣ ਲੜਨ ਦਾ ਐਲਾਨ ਕੀਤਾ ਹੈ। ਇਹ ਐਲਾਨ ਅੰਮ੍ਰਿਤਪਾਲ ਸਿੰਘ ਦੇ ਮਾਤਾ ਬਲਵਿੰਦਰ ਕੌਰ ਵੱਲੋਂ ਕੀਤਾ ਗਿਆ ਸੀ, ਜਦਕਿ ਅੰਮ੍ਰਿਤਪਾਲ ਨੂੰ ਪਿਛਲੇ ਸਾਲ ਅਪ੍ਰੈਲ ਮਹੀਨੇ 'ਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਹਨਾਂ ਖਿਲਾਫ ਕੌਮੀ ਸੁਰੱਖਿਆ ਐਕਟ ਯਾਨੀ ਕਿ NSA ਲਗਾਇਆ ਗਿਆ ਹੈ, ਜਦਕਿ ਹੁਣ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਸ਼੍ਰੀ ਖਡੂਰ ਸਾਹਿਬ ਤੋਂ ਆਪਣਾ ਉਮੀਦਵਾਰ ਬਣਾਇਆ ਗਿਆ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.